ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਛੇ ਤੇ ਆਪਾਂ ਨੇ ਹੁਣੀ ਉਹ ਵੀਡੀਓ ਸਟਾਰਟ ਕਰੀ ਹੈ। ਤੇ ਕਾਫੀ ਦਿਨਾਂ ਤੋਂ ਨਾ ਮੇਰੀ ਇੱਕ ਭੈਣ ਪੁੱਛ ਰਹੀ ਸੀ, ਦੀਦੀ ਜਿਹੜੀ ਤੁਸੀਂ ਉਦੋਂ ਚਟਨੀ ਤਲੀ ਆ ਨਾ, ਵੀ ਤੁਸੀਂ ਘਰ ਵਿੱਚ ਕਿੱਦਾਂ ਸਟੋਰ ਕਰਕੇ ਰੱਖਦੇ ਆ? ਚਲੋ ਜੀ, ਹੁਣ ਆਪਾਂ ਉਹਦੇ ਬਾਰੇ ਤੁਸੀਂ ਤੁਹਾਨੂੰ ਨਾ ਸਾਰੀ ਜਾਣਕਾਰੀ ਦਿੰਨੇ ਆ। ਦੇਖੋ, ਆਹੀ ਪੀਪੀ ਹੈ ਜਿਹੜੀ ਜਿਹਨਾਂ ਜਿਹਦੇ ਵਿੱਚੋਂ ਨਾ ਆਪਾਂ ਨੇ ਚਟਨੀ ਤਲੀ ਸੀ। ਦੇਖੋ ਜੀ, ਜਦੋਂ ਨਾ ਆਪਾਂ ਨਾ ਅਚਾਰ ਚਟਨੀਆਂ ਬਣਾਉਂਦੇ ਆ ਨਾ, ਆਪਾਂ ਨੇ ਕੀ ਕਰਨਾ ਹੈ, ਉਹਨਾਂ ਨੂੰ ਅੰਬੀਆਂ ਨੂੰ ਨਾ ਚੰਗੀ ਤਰ੍ਹਾਂ ਛਿੱਲ ਲੈਣਾ। ਛਿੱਲ ਕੇ ਨਾ ਉਹਨਾਂ ਦਾ ਕੱਦੂਕਸ ਕਰ ਲੈਣਾ ਹੈ। ਕੱਦੂਕਸ ਕਰਕੇ ਨਾ ਜਿਹੜਾ ਉਹਦੇ ਵਿੱਚ ਤੋਂ ਖੱਟਾ ਪਾਣੀ ਹੁੰਦਾ ਨਾ, ਉਹ ਆਪਾਂ ਨੇ ਨਾ ਸਾਰਾ ਹੀ ਚੰਗੀ ਤਰ੍ਹਾਂ ਐਨ ਨਿਚੋੜ ਦੇਣਾ ਹੈ। ਨਿਚੋੜ ਕੇ ਨਾ ਫਿਰ ਉਹਦੇ ਵਿੱਚ ਆਪਾਂ ਨੇ ਲੂਣ, ਮਿਰਚ, ਮਸਾਲੇ, ਹਲਦੀ, ਜਿਵੇਂ ਕਲੌਂਜੀ ਹੁੰਦੀ ਹੈ, ਜੀਰਾ ਤੁਸੀਂ ਪਾ ਪਾ ਸਕਦੇ ਆ, ਵਿੱਚ ਸੌਂਫ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਇੱਕ ਡੱਬੇ ਦੇ ਵਿੱਚ ਪਾ ਦੇਣਾ ਹੈ ਤੇ ਵਿੱਚ ਪਾ ਦੇਣਾ ਸਰ੍ਹੋਂ ਦਾ ਤੇਲ ਉੱਪਰ ਤੱਕ, ਜਿਹੜੀ ਵੀ ਉੱਲੀ ਉੱਲੀ ਨਾ ਨਾ ਬਿਲਕੁਲ ਵੀ ਲੱਗੇ ਤੇ ਚਟਨੀ ਦੇ ਉੱਪਰ ਤੱਕ ਨਾ ਤੇਲ ਫਿਰਨਾ ਚਾਹੀਦਾ ਹੈ। ਬਿਲਕੁਲ ਵੀ ਉਹਨੂੰ ਆਏਂ ਨਹੀਂ ਹੈਗਾ ਵੀ ਗਿੱਲੇ ਹੱਥ ਲਾਉਣੇ ਆ। ਉਹਦੇ ਵਿੱਚ ਚਟਨੀ ਵਿੱਚ ਨਾ ਤੁਸੀਂ ਨੂਣ ਵੱਧ ਹੋਵੇ, ਤੇਲ ਵੱਧ ਹੋਵੇ ਤੇ ਬਿਲਕੁਲ ਵੀ ਨਾ ਚਟਨੀ ਆਪਣੀ ਖਰਾਬ ਨਹੀਂ ਹੋਊਗੀ। ਉਹਨੂੰ ਚਾਹੇ ਨਾ ਤੁਸੀਂ ਦੋ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਆ ਤੇ ਸਾਨੂੰ ਤਾਂ ਇੱਕ ਸਾਲ ਹੋ ਗਿਆ ਸਟੋਰ ਕਰਕੇ ਰੱਖੀ ਨੂੰ। ਹੁਣ ਜਿਵੇਂ ਗਰਮੀਆਂ ਸਟਾਰਟ ਹੋ ਗਈਆਂ ਨਾ, ਜਿਵੇਂ ਹੁਣ ਵੱਡੇ ਵੱਡੇ ਦਿਨ ਹੋ ਗਏ ਨੇ, ਆਪਾਂ ਨੇ ਮਿੱਸੀ ਰੋਟੀ ਬਣਾਉਣੀ ਹੁੰਦੀ ਹੈ, ਪਰੌਂਠੇ, ਤੇ ਉਹਦੇ ਨਾਲ ਜਦੋਂ ਵੀ ਤੁਹਾਡਾ ਦਿਲ ਕਰਦਾ ਹੈ ਥੋੜੀ ਜਿਹੀ ਕੱਢੋ, ਬਸ ਪਿਆਜ਼ ਕੱਟ ਕੇ ਨਾ ਉਹਨੂੰ ਤਲ ਲਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ ਚਟਨੀ ਇਹ। ਦੇਖੋ ਜੀ, ਇਹਦੇ ਵਿੱਚ ਨਾ ਅਸੀਂ ਤਾਂ ਕੋਈ ਮਸਾਲਾ ਪਾਇਆ ਹੋਇਆ, ਨਾ ਕੋਈ ਕੈਮੀਕਲ ਪਾਇਆ ਹੋਇਆ। ਇਹ ਆਪਾਂ ਨੇ ਨਾ ਦੇਸੀ ਤਰੀਕੇ ਨਾਲ ਪਾਈ ਹੋਈ ਆ ਵੀ ਆਪਾਂ ਘਰ ਦੇ ਵਿੱਚ ਖਾਣੀ ਆ ਨਾ, ਵੀ ਕੋਈ ਨੁਕਸਾਨ ਨਾ ਹੋਵੇ। ਤੁਸੀਂ ਵੀ ਇਸ ਤਰੀਕੇ ਨਾਲ ਨਾ ਚਟਨੀ ਨੂੰ ਸਟੋਰ ਕਰਕੇ ਰੱਖ ਸਕਦੇ ਆ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ ਜੀ, ਚਟਨੀ ਦੇ ਨਾ ਉੱਪਰ ਤੱਕ ਤੇਲ ਫਿਰਦਾ ਹੈ ਤੇ ਬਿਲਕੁਲ ਵੀ ਦੇਖੋ ਖਰਾਬ ਨਹੀਂ ਹੋਈ ਹੈਗੀ। ਦੇਖੋ, ਉੱਪਰ ਤੱਕ ਇਸ ਤਰ੍ਹਾਂ ਤੇਲ ਫਿਰਨਾ ਚਾਹੀਦਾ ਹੈ। ਚਲੋ ਜੀ, ਇਹਦਾ ਨਾ ਢੱਕਣਾ ਚੰਗੀ ਤਰ੍ਹਾਂ ਬੰਦ ਕਰ ਦਿਓ ਤਾਂ ਕਿ ਇਹਦੇ ਵਿੱਚ ਨਾ ਕੋਈ ਮੱਖੀ ਮੱਛਰ ਨਾ ਵੜੇ। ਇਹ ਆਪਾਂ ਨੇ ਜਿੱਦਣ ਉਹ ਚਟਨੀ ਖਤਮ ਹੋ ਗਈ ਨਾ, ਇਹਨੂੰ ਫੇਰ ਦੁਬਾਰੇ ਤਲ ਲਵਾਂਗੇ। ਹੁਣ ਆਪਾਂ ਜਾ ਕੇ ਆਉਣੇ ਆ ਖੇਤਾਂ ਵੱਲ, ਗੇੜਾ ਮਾਰ ਕੇ ਆਉਣੇ ਆ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਆ ਖੇਤ ਵਿੱਚ ਤੇ ਇੱਧਰ ਛੋਟੂ ਨਾ ਬਰਸੀਨ ਵੱਢ ਕੇ ਨਾ ਘਰ ਨੂੰ ਪੰਡ ਲੈ ਕੇ ਜਾ ਰਿਹਾ ਹੈ। ਤੇ ਖੇਤਾਂ ਦਾ ਵਿਊ ਚੈੱਕ ਕਰੋ ਤੇ ਫਸਲ ਐਨ ਬਹੁਤ ਵਧੀਆ ਨਾ ਪੱਕ ਕੇ ਤਿਆਰ ਹੋ ਗਈ ਹੈ। ਤੇ ਇੱਧਰ ਆਪਾਂ ਨੇ ਨਾ ਇੱਧਰ ਆਪਣਾ ਲਸਣ ਤੇ ਹੋਰ ਸਬਜ਼ੀਆਂ ਏ, ਇਹ ਵੀ ਦੇਖੋ ਕਿੰਨਾ ਵਧੀਆ ਲੱਗਦੀਆਂ ਨੇ ਤੇ ਹਰੀਆਂ ਹਰੀਆਂ ਸਬਜ਼ੀਆਂ ਏ ਤੇ ਲਸਣ ਇੱਕ ਨੰਬਰ ਹੋਇਆ ਵਾ ਸਾਡਾ। ਤੇ ਆਪਣੇ ਨਾ ਇੱਧਰ ਜਿਹੜੇ ਹੈ ਅੰਬ ਹੈ, ਅੰਬਾਂ ਨੂੰ ਇੰਨਾ ਜ਼ਿਆਦਾ ਨਾ ਕਹੂਰ ਆ ਗਿਆ ਨਾ, ਬਹੁਤ ਜ਼ਿਆਦਾ, ਤੇ ਤਿੰਨੇ ਅੰਬ ਭਰੇ ਪਏ ਨੇ। ਤੇ ਆਪਾਂ ਫੇਰ ਤੁਹਾਨੂੰ ਨਾ ਚੀਕੂਆਂ ਦਾ ਬੂਟਾ ਵੀ ਦਿਖਾਵਾਂਗੇ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਨਾ ਠੰਡੀ ਠੰਡੀ ਚੱਲਦੀ ਆ ਹਵਾ। ਤੇ ਇੱਧਰ ਆਪਣੀ ਕਣਕ ਨਾ ਐਨ ਬਸ ਪੱਕ ਕੇ ਹੋ ਗਈ ਤਿਆਰ ਤੇ ਵਿਸਾਖੀ ਤੇ ਨਾ ਬਾਅਦ ਫਿਰ ਇਹਦੀ ਵਾਢੀ ਸ਼ੁਰੂ ਹੋ ਜਾਣੀ ਆ। ਤੇ ਇੱਧਰ ਆਪਣਾ ਬਰਸੀਨ ਦੇਖੋ ਕਿੰਨਾ ਵਧੀਆ ਲੱਗਦਾ ਹੈ।
ਹਲੇ ਪੱਕਣਾ ਨਹੀਂ ਸ਼ੁਰੂ ਹੋਇਆ ਹੈਗਾ। ਤੇ ਇੱਧਰ ਸਾਡੀ ਨਾ ਕਣਕ ਐਨ ਗਿਰ ਗਈ ਹੈ, ਜਿੱਦਣ ਹਨੇਰੀ ਆਈ ਹੈ ਨਾ ਉਦਣ ਐਨ ਪਾਣੀ ਦਿੱਤਾ ਹੋਇਆ ਤਾਂ ਸਵੇਰੇ ਪਾਣੀ ਦੇਤਾ, ਉਸ ਤੇ ਨਾ ਦੋ ਤਿੰਨ ਘੰਟਿਆਂ ਮਗਰੋਂ ਇੰਨੀ ਤੇਜ਼ ਬਾਰਿਸ਼ ਹੋ ਗਈ, ਫਿਰ ਹਵਾ ਆ ਗਈ ਤੇ ਦੇਖੋ ਕਣਕ ਨਾ ਆਪਣੀ ਸਾਰੀ ਲੰਬੀ ਹੋ ਪਈ ਹੈ ਇਸ ਤਰ੍ਹਾਂ। ਦੇਖੋ ਜੀ, ਇੱਧਰ ਵੀ ਅਸੀਂ ਬਰਸਨ ਬੀਜੇ ਹੋਏ ਆ ਤੇ ਇੱਧਰ ਭਿੰਡੀ ਲਾਈ ਹੋਈ ਹੈ, ਚੱਪਣ ਕੱਦੂ ਹੈ। ਇਹ ਸਾਡਾ ਹੈਗਾ ਚੀਕੂਆਂ ਦਾ ਬੂਟਾ ਤੇ ਆਪਾਂ ਤੁਹਾਨੂੰ ਸਾਰਾ ਅੱਜ ਨਾ ਵਿਊ ਚੈੱਕ ਕਰਾਉਨੇ ਆ ਤੇ ਬਹੁਤ ਵਧੀਆ ਲੱਗਦਾ ਵਿਊ। ਤੇ ਇੱਧਰ ਛੋਟੂ ਨੇ ਨਾ ਭਿੰਡੀਆਂ ਲਾਈਆਂ ਹੋਈਆਂ ਤੇ ਇਹਨਾਂ ਨੂੰ ਲਾ ਦਿੱਤਾ ਪਾਣੀ। ਦੇਖੋ ਜੀ, ਜਿਹੜੀ ਇਹ ਸਬਜ਼ੀ ਹੁੰਦੀ ਆ ਨਾ, ਇਹ ਨਾ ਇੱਕ ਇੱਕ ਦਿਨ ਛੱਡ ਕੇ ਨਾ ਰੋਜ਼ ਪਾਣੀ ਮੰਗਦੀ ਆ ਤੇ ਇੰਨੀ ਤੇਜ਼ ਧੁੱਪਾਂ ਪੈਂਦੀਆਂ ਨਾ ਤੇ ਆਲੇ ਦਾਲੇ ਦੇਖੋ ਕਣਕਾਂ ਹੀ ਕਣਕਾਂ ਨਜ਼ਰ ਆਉਂਦੀਆਂ ਨੇ। ਦੇਖੋ ਪਰੇ ਤੱਕ ਨਾ ਕਣਕਾਂ ਹੀ ਕਣਕਾਂ ਨਜ਼ਰ ਆਉਂਦੀਆਂ। ਸ਼ਾਮ ਦਾ ਹੈਗਾ ਵਿਊ ਤੇ ਬਹੁਤ ਵਧੀਆ ਮੌਸਮ ਹੋ ਗਿਆ। ਦੇਖੋ ਜੀ, ਸਵੇਰੇ ਸਵੇਰੇ ਤਾਂ ਨਿਕਲਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਮੈਂ ਕਿਹਾ ਵੀ ਹੁਣ ਗੇੜਾ ਮਾਰ ਕੇ ਆਉਨੇ ਆ ਤੇ ਆਪਾਂ ਤੁਹਾਨੂੰ ਛੋਟੂ ਨੂੰ ਵੀ ਮਿਲਾਵਾਂਗੇ। ਤੇ ਇਸ ਤਰ੍ਹਾਂ ਹਰਾ ਵੱਢਿਆ ਜਾਂਦਾ, ਇਹ ਦਾਤੀ ਨਾਲ ਨਹੀਂ ਨਾ ਹਰਾ ਵੱਢਦਾ ਹੈਗਾ, ਇਹਨੂੰ ਨਾ ਅਸੀਂ ਦਾਤ ਲਿਆ ਕੇ ਦਿੱਤਾ ਹੋਇਆ ਏ, ਇਹ ਦਾਤ ਨਾਲ ਹਰਾ ਵੱਢਦਾ ਏ। ਤੇ ਇਸ ਤਰ੍ਹਾਂ ਨਾ ਤੰਗਲੀ ਨਾਲ ਨਾ, ਅੱਜ ਇਹਨੇ ਦਸਤਾਨੇ ਨਹੀਂ ਪਾਏ ਹੈਗੇ, ਅੱਗੇ ਤਾਂ ਦਸਤਾਨੇ ਪਾ ਕੇ ਨਾ ਹਰਾ ਚੱਕਦਾ ਏ। ਇਹਨੇ ਆਹ ਲੱਤੀ ਹੋਈ ਹੈ ਤੰਗਲੀ ਤੇ ਪੱਲੀ ਵਿਛਾ ਕੇ ਨਾ ਫੇਰ ਤੰਗਲੀ ਨਾਲ ਨਾ ਇਕੱਠਾ ਕਰਕੇ ਨਾ ਫੇਰ ਬਰਸਣ ਪੱਲੀ ਦੇ ਵਿੱਚ ਪਾ ਦੂਗਾ। ਦੇਖੋ ਜੀ, ਇਸ ਤਰ੍ਹਾਂ ਹੁੰਦੇ ਨੇ ਪਿੰਡਾਂ ਦੇ ਕੰਮ ਧੰਦੇ। ਜੇ ਆਪਾਂ ਮੱਝਾਂ ਦੀ ਨਹੀਂ ਸੇਵਾ ਕਰੂੰਗੇ ਨਾ, ਫਿਰ ਮੱਝਾਂ ਦੁੱਧ ਵੀ ਨਹੀਂ ਦਿੰਦੀਆਂ ਹੈਗੀਆਂ, ਉਹਨਾਂ ਦਾ ਵੀ ਆਪਾਂ ਨੂੰ ਨਾ ਪੂਰਾ ਐਨ ਧਿਆਨ ਰੱਖਣਾ ਪੈਂਦਾ ਏ। ਦੇਖੋ ਬਰਸੀਨ ਆਪਣਾ ਬਹੁਤ ਵਧੀਆ ਹਰਿਆ ਭਰਿਆ ਖੜਾ ਹੈ ਖੇਤ, ਐਨ ਵਧੀਆ, ਬਹੁਤ ਵਧੀਆ ਲੱਗਦਾ ਏ। ਬਸ ਆਹੀ ਪੰਡ ਵੱਢਣੀ ਆ ਕਿ ਹੋਰ ਵੀ ਵੱਢਣੀ ਆ? ਦੇਖੋ ਜੀ, ਪਹਿਲਾਂ ਇਹਨੇ ਨਾ ਸਾਡੇ ਆਉਣ ਤੋਂ ਪਹਿਲਾਂ ਤਿੰਨ ਚਾਰ ਪੰਡਾਂ ਵੱਢ ਕੇ ਨਾ ਲੈ ਗਿਆ ਏ ਤੇ ਬਸ ਆਖਰੀ ਉਹ ਪੰਡ ਤੀ। ਮੈਂ ਕਿਹਾ ਚਲੋ ਆਪਾਂ ਤੁਹਾਨੂੰ ਛੋਟੂ ਨੂੰ ਵੀ ਮਿਲਾ ਦਿੰਨੇ ਆ, ਪਰ ਇਹ ਗੱਲਬਾਤ ਤਾਂ ਕਰਦਾ ਨਹੀਂ ਹੈਗਾ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਇਹ ਭੈਣਾਂ ਕਹਿੰਦੀਆਂ ਵੀ ਛੋਟੂ ਤੂੰ ਬੋਲਿਆ ਕਰ, ਮਾੜਾ ਮੋਟੇ ਕੋਈ ਗੱਲਬਾਤ ਸੁਣਾਇਆ ਕਰ। ਬੋਲ ਮਾੜੇ ਮੋਟੇ ਕੋਈ ਗੱਲਬਾਤ, ਕਿ ਗੱਲ ਤੈਨੂੰ ਕਰਨੀ ਆਉਂਦੀ ਨਹੀਂ ਹੈਗੀ। ਦੇਖੋ ਜੀ, ਇਹ ਕੈਮਰੇ ਸਾਹਮਣੇ ਨਹੀਂ ਬੋਲਦਾ, ਇਹਦੇ ਘਰ ਤੇ ਫੋਨ ਆ ਜਾਵੇ ਤੇ ਇੰਨੀਆਂ ਜ਼ਿਆਦਾ ਗੱਲਾਂ ਮਾਰਦਾ, ਪਤਾ ਨਹੀਂ ਕਿਹੜੀ ਕਿਹੜੀਆਂ ਭਾਸ਼ਾ ਦੇ ਵਿੱਚ ਬਹੁਤ ਗੱਲਾਂ ਸੁਣਾਉਂਦਾ ਏ। ਦੇਖੋ ਜੀ, ਇਸ ਤਰ੍ਹਾਂ ਨਾ ਦਾਤ ਦੇ ਨਾਲ ਬਰਸੀਨ ਵੱਢਣ ਨਾਲ ਨਾ ਮਗਰ ਮਗਰ ਬਹੁਤ ਵਧੀਆ ਫੁੱਟੀ ਜਾਂਦਾ ਏ ਤੇ ਦਾਤ ਦੇ ਨਾਲ ਛੇਤੀ ਕੰਮ ਨਿਬੜ ਜਾਂਦਾ ਏ। ਦਾਤੀ ਨਾਲ ਤਾਂ ਹੌਲੀ ਹੌਲੀ ਕੰਮ ਹੁੰਦਾ ਏ, ਇਹਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਬੰਦਾ ਵੱਢ ਕੇ ਨਾ ਬਰਸੀਨ ਪਰੇ ਹੁੰਦਾ ਏ। ਤੇ ਨਵੀਂ ਤੇ ਨਵੀਂ ਤਕਨੀਕ ਆ ਗਈ ਹੁਣ ਤਾਂ, ਬਹੁਤ ਜ਼ਿਆਦਾ ਫਰਕ ਪੈ ਗਿਆ ਖੇਤੀਬਾੜੀ ਦਾ ਤਾਂ। ਚਲੋ ਜੀ, ਹੁਣ ਆਪਾਂ ਤੁਹਾਨੂੰ ਨਾ ਦਿਖਾਵਾਂਗੇ ਚੀਕੂਆਂ ਦਾ ਬੂਟਾ। ਕਈ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਦੀਦੀ ਇਹ ਚੀਕੂ ਤੋੜਨੇ ਵਾਲੇ ਹੋ ਗਏ ਆ। ਆਪਾਂ ਜੀ ਤੁਹਾਨੂੰ ਕੋਲ ਜਾ ਕੇ ਦਿਖਾਵਾਂਗੇ ਵੀ ਵੀ ਕਿੰਨਾ ਕੁ ਸਾਈਜ਼ ਹੋ ਗਿਆ ਚੀਕੂ ਦਾ, ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ।
ਉਹ ਪਰਲੀ ਮੋਟਰ ਤੇ ਵੀ ਹੋ ਗਈ ਹੋਣੀ ਹੈ ਬਰਸੀਨ ਵੱਢਣੇ ਵਾਲੀ,
ਟਾਂਡੀ ਬੀਜੀ ਹੋਈ ਆ।
ਟਾਂਡੀ ਬੀਜੀ ਹੋਈ ਆ। ਨਾਲੇ ਕਹਿੰਦੇ ਤੇ ਅੱਜ ਪਾਣੀ ਲਾਉਣਾ ਏ।
ਉਹ ਸਾਨੂੰ ਲਾਉਣਾ।
ਦੇਖੋ ਜੀ, ਹੁਣ ਪੱਲੀ ਦੇ ਨਾਲ ਨਾ ਇਸ ਤਰ੍ਹਾਂ ਇਹਨੇ ਪੰਡ ਬੰਨ ਲੈਣੀ ਆ। ਪੰਡ ਬੰਨ ਕੇ ਨਾ ਇਹ ਇਕੱਲਾ ਹੀ ਚੱਕ ਲੈਂਦਾ ਏ। ਤੁਸੀਂ ਬਸ ਦੇਖਦੇ ਰਹੋ। ਦੇਖੋ, ਇਸ ਤਰ੍ਹਾਂ ਇਹਨੇ ਨਾ ਪੰਡ ਬੰਨ ਲਈ ਆ। ਪੰਡ ਬੰਨ ਕੇ ਬਸ ਇਹਨੇ ਨਾ ਸਿਰ ਪਰ ਚੱਕ ਲੈਣੀ ਆ। ਇਹਨੂੰ ਉਹ ਕਹਿੰਦੇ ਹੁੰਦੇ ਆ ਮਗਰੀ, ਹੈ ਨੀ? ਪੰਡ ਵੀ ਕਹਿ ਦਿੰਦੇ, ਪਿੰਡਾਂ ਪਿੰਡਾਂ ਦਾ ਫਰਕ ਹੁੰਦਾ, ਇਹਨੂੰ ਮਗਰੀ ਵੀ ਕਹਿੰਦੇ ਹੁੰਦੇ ਆ। ਦੇਖੋ ਜੀ, ਇਹਨੇ ਹੁਣ ਇਸ ਤਰ੍ਹਾਂ ਪੁੱਠੀ ਕਰ ਲਈ ਆ ਪੰਡ। ਪੰਡ ਕਰਕੇ ਨਾ ਬਸ ਹੁਣ ਇਹਨੇ ਇਸ ਤਰ੍ਹਾਂ ਸਿਰ ਦੇ ਉੱਪਰ ਰੱਖ ਲਈ ਤੇ ਹੁਣ ਘਰ ਨੂੰ ਪਾ ਦਿੱਤੇ ਨੇ ਇਹਨੇ ਚਾਲੇ। ਚਲੋ ਆਪਾਂ ਵੀ ਹੁਣ ਪਹੁੰਚਦੇ ਆਂ ਆਪਣੇ ਚੀਕੂਆਂ ਦੇ ਬੂਟੇ ਕੋਲ। ਦੇਖੋ ਜੀ, ਆਪਾਂ ਤੁਹਾਨੂੰ ਲਸਣ ਦਿਖਾਉਨੇ ਆ। ਇਹ ਅਸੀਂ ਨਾ ਐਤਕੀ ਵੱਟਾਂ ਦੇ ਉੱਪਰ ਇਸ ਤਰ੍ਹਾਂ ਲਸਣ ਲਾਇਆ ਤਾਂ ਬਹੁਤ ਜ਼ਿਆਦਾ ਨਾ ਤਕੜਾ ਲਸਣ ਹੋਇਆ, ਬਿਲਕੁਲ ਇਹਦੇ ਵਿੱਚ ਕੱਖ ਨਹੀਂ ਤਾਂ ਹੋਇਆ ਹੈਗਾ। ਕੋਈ ਐਨੀ ਗੜਾਈ ਕਰਨ ਦੀ ਲੋੜ ਨਹੀਂ ਦੀ ਹੈਗੀ। ਪਹਿਲਾਂ ਅਸੀਂ ਲਾਉਂਦੇ ਤੇ ਕਿਆਰੇ ਵਿੱਚ, ਤੇ ਅਸੀਂ ਨਾ ਨਵੀਂ ਤਕਨੀਕ ਦੇ ਨਾਲ ਐਤਕੀ ਲਸਣ ਲਾਇਆ। ਤੁਸੀਂ ਵੀ ਆਪਣੇ ਨਾ ਇਸ ਤਰ੍ਹਾਂ ਲਾ ਕੇ ਦੇਖਿਓ ਲਸਣ, ਤੇ ਬਹੁਤ ਵਧੀਆ ਹੁੰਦਾ ਏ। ਚਲੋ ਹੁਣ ਆਪਾਂ ਚੱਲਦੇ ਹਾਂ ਚੀਕੂ ਦੇ ਬੂਟੇ ਕੋਲ। ਦਾਲ ਵਾਸਤੇ ਧਨੀਆ ਵੀ ਲੈ ਕੇ ਜਾਣਾ ਆਪਾਂ ਨੇ ਜਾਂਦੇ ਹਾਂ। ਬਾਅਦ ਵਿੱਚ ਤਾਂ ਤੋੜ ਲੈਂਦੇ ਹਾਂ। ਸ਼ਲਗਮਾਂ ਐਤਕੀ ਕਦੇ ਕਿਸੇ ਨੇ ਖਾਧੀਆਂ ਨਹੀਂ ਹੈਗੀਆਂ, ਸਾਰੀਆਂ ਇੱਕਣੇ ਪੱਕ ਕੇ ਗਈਆਂ। ਇਹ ਹੈਗਾ ਆਪਣਾ ਬੂਟਾ ਚੀਕੂਆਂ ਦਾ, ਤੇ ਇਹਦੇ ਨਾਲ ਹਲੇ ਨਾ ਸਾਈਜ਼ ਬਹੁਤਾ ਵੱਡਾ ਨਹੀਂ ਹੋਇਆ ਹੈਗਾ, ਵਿੱਚ ਵਿੱਚ ਵੱਡਾ ਵੀ ਹੋਇਆ, ਵਿੱਚ ਵਿੱਚ ਛੋਟਾ ਵੀ ਹੈ। ਇਹ ਆਪਾਂ ਨੇ ਨਾ ਹਲੇ ਚੀਕੂ ਤੋੜਨੇ ਨਹੀਂ ਹੈਗੇ। ਇਹ ਆਪਾਂ ਨਾ ਹਲੇ ਇੱਕ ਮਹੀਨੇ ਮਗਰੋਂ ਨਾ ਚੀਕੂ ਨੂੰ ਤੋੜਾਂਗੇ। ਜੇ ਤੁਸੀਂ ਇਸ ਤਰ੍ਹਾਂ ਕੱਚੇ ਚੀਕੂ ਤੋੜ ਲਏ ਨਾ, ਉਹਨੂੰ ਤੁਸੀਂ ਨਾ ਚਾਹੇ ਜਿੰਨਾ ਮਰਜ਼ੀ ਨਾ ਪੇਟੀ ਦੇ ਵਿੱਚ ਚਾਹੇ ਕੱਪੜੇ ਪਾ ਕੇ ਜਿਵੇਂ ਮਰਜ਼ੀ ਭਖਾਰਾ ਦੇਈ ਜਾਇਓ, ਤੇ ਚੀਕੂਆਂ ਨੇ ਨਾ ਪੱਕਣਾ ਨਹੀਂ ਹੈਗਾ। ਕਿਉਂ ਵੀ ਤੁਸੀਂ ਨਾ ਇਸ ਤਰ੍ਹਾਂ ਚੀਕੂ ਆਪਣੇ ਖਰਾਬ ਨਾ ਕਰ ਲਿਓ। ਜੇ ਤੁਸੀਂ ਇੱਕ ਮਹੀਨਾ ਬਾਅਦ ਚੀਕੂ ਤੋੜੇਂਗੇ ਨਾ, ਫੇਰ ਜਿਹੜਾ ਇਹਨਾਂ ਵਿੱਚੋਂ ਕੱਚਾਪਨ ਹੁੰਦਾ ਨਾ, ਉਹ ਵੀ ਪੱਕ ਜਾਣਾ ਪੂਰਾ, ਤੇ ਚੀਕੂਆਂ ਨੇ ਨਾ ਇੱਕ ਹਫ਼ਤੇ ਦੇ ਵਿੱਚ ਨਾ ਖਾਣੇ ਵਾਲੇ ਹੋ ਜਾਣੇ ਐਨ ਬਹੁਤ ਵਧੀਆ। ਤੇ ਆਪਾਂ ਨੇ ਨਾ ਤਾਂ ਇਹਨਾਂ ਨੂੰ ਕੋਈ ਕੈਮੀਕਲ ਲਾਉਣੇ ਦੀ ਲੋੜ ਹੈ, ਨਾ ਆਪਾਂ ਨੇ ਕੋਈ ਇਹਨਾਂ ਨੂੰ ਮਸਾਲਾ ਲਾਉਣਾ ਹੈ। ਇਹ ਆਪਾਂ ਨਾ ਬਿਨਾਂ ਮਸਾਲੇ ਤੋਂ ਆਪਾਂ ਨੇ ਆਪਣੇ ਚੀਕੂ ਤਿਆਰ ਕਰਨੇ ਆ। ਤੇ ਆਪਾਂ ਤੁਹਾਨੂੰ ਇਹਦਾ ਸਾਈਜ਼ ਵੀ ਦਿਖਾਉਣੇ ਆ ਵੀ ਇਹਨਾਂ ਦਾ ਸਾਈਜ਼ ਕਿੱਡਾ ਵੱਡਾ ਹੋਇਆ ਵਾ। ਇਹ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ।
ਦੇਖੋ ਜੀ, ਦੇਖੋ ਜੀ ਇਹਨਾਂ ਦਾ ਸਾਈਜ਼ ਦੇਖੋ, ਇਹਨਾਂ ਦਾ ਸਾਈਜ਼ ਨਾ ਐਡਾ ਵੱਡਾ ਹੋ ਗਿਆ।
ਤੇ ਲੋਕੀ ਦੇਖਦੇ ਨੇ।
ਇਹਨਾਂ ਨੇ ਇੱਕ ਮਹੀਨੇ ਤੱਕ ਨਾ ਫੇਰ ਖਾਣੇ ਵਾਲੇ ਹੋ ਜਾਣੇ, ਬਹੁਤ ਵਧੀਆ। ਤੇ ਬੂਟਾ ਆਪਣਾ ਨਾ ਐਨ ਚੰਗੀ ਤਰ੍ਹਾਂ ਭਰਿਆ ਪਿਆ ਚੀਕੂਆਂ ਦਾ। ਜਦੋਂ ਵੀ ਅਸੀਂ ਤੋੜਨੇ ਹੋਣਗੇ ਨਾ ਚੀਕੂ, ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੇ ਤੇ ਜਾਂ ਤੁਸੀਂ ਤੋੜਿਓ। ਇਹ ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਕੈਮੀਕਲ ਤੋਂ ਨਾ ਆਪਾਂ ਚੀਕੂ ਨੂੰ ਪਕਾ ਕੇ ਤੁਹਾਨੂੰ ਦਿਖਾਵਾਂਗੇ ਤੇ ਇੰਨੇ ਖਾਣ ਦੇ ਵਿੱਚ ਜ਼ਿਆਦਾ ਟੇਸਟੀ ਆ ਨਾ, ਬਹੁਤ ਵਧੀਆ ਨੇ, ਬਿਲਕੁਲ ਖਰਾਬ ਨਹੀਂ ਹੁੰਦੇ ਹੈਗੇ। ਸਿਰਫ ਇੱਕ ਹਫ਼ਤੇ ਦੇ ਵਿੱਚ ਇਹਨਾਂ ਨੇ ਚੀਕੂਆਂ ਨੇ ਪੱਕ ਕੇ ਹੋ ਜਾਣਾ ਤਿਆਰ। ਤੇ ਦੇਖੋ ਬੂਟਾ ਆਪਣਾ ਨਾ ਚਾਰੇ ਪਾਸੇ ਤੇ ਐਨ ਭਰਿਆ ਪਿਆ ਹੈ, ਬਹੁਤ ਵਧੀਆ ਲੱਗਦਾ ਹੈ। ਇਹਦੇ ਵਿੱਚ ਕੋਈ ਸਪਰੇਅ ਨਹੀਂ ਛਿੜਕਣੀ, ਕੋਈ ਕੁਝ ਨਹੀਂ ਆਣਾ ਹੈਗਾ। ਬਸ ਇਸ ਤਰ੍ਹਾਂ ਇਹਨੂੰ ਪਾਣੀ ਦੇ ਦਿਓ, ਦੇਸੀ ਖਾਦ ਪਾ ਦਿਓ ਤੇ ਬੂਟਾ ਨਾ ਐਨ ਪੂਰਾ ਚੀਕੂਆਂ ਦੇ ਨਾਲ ਭਰਿਆ ਪਿਆ ਆਪਣਾ। ਤੇ ਆਪਾਂ ਤੁਹਾਨੂੰ ਨਾ ਇਹਦੇ ਆਲੇ ਦੁਆਲੇ ਵੀ ਘੁੰਮ ਕੇ ਦਿਖਾਉਨੇ ਆ। ਤੇ ਇਸ ਤਰ੍ਹਾਂ ਵੀ ਦੇਖੋ ਇੱਕ ਇੱਕ ਟਾਹਣੀ ਦੇ ਉੱਪਰ ਨਾ ਕਿੰਨੇ ਕਿੰਨੇ ਚੀਕੂ ਲੱਗੇ ਹੋਏ ਆ। ਤੇ ਇਹਨਾਂ ਚੀਕੂਆਂ ਨੇ ਪਹਿਲਾਂ ਪੱਕ ਜਾਣਾ ਹੈ ਤੇ ਦੁਬਾਰੇ ਨਾ ਇਹਨਾਂ ਨੂੰ ਨਾ ਫਲ ਫੇਰ ਆਉਣਾ ਸ਼ੁਰੂ ਹੋ ਜਾਣਾ ਹੈ। ਦੇਖੋ ਐਨ ਹਾਈਬ੍ਰਿਡ ਹੈਗਾ ਬੀਜ ਤੇ ਐਨ ਪੂਰਾ ਚੀਕੂਆਂ ਦੇ ਨਾਲ ਭਰਿਆ ਪਿਆ ਆਪਣਾ ਬੂਟਾ। ਦੇਖੋ ਕਿੰਨੇ ਵਧੀਆ ਲੱਗਦੇ ਨੇ ਚੀਕੂ। ਤੇ ਇਹਨਾਂ ਦੇ ਹੁਣ ਨਾ ਪੁਰਾਣੇ ਪੱਤੇ ਸਾਰੇ ਝੜ ਜਾਣੇ ਆ ਤੇ ਨਵੇਂ ਪੱਤੇ ਆਉਣ ਲੱਗ ਜਾਣੇ ਆ। ਤੇ ਮਿੱਠੇ ਵੀ ਇੰਨੇ ਨੇ, ਇਹ ਮਿਸਰੀ ਵਰਗੇ ਮਿੱਠੇ ਨੇ, ਬਹੁਤ ਵਧੀਆ। ਚਲੋ ਜੀ, ਇਹ ਹੈਗਾ ਆਪਣਾ ਅੰਬ, ਇਹ ਅੰਬ ਹੈਗਾ ਇਹ ਆਪਣਾ ਦਸਹਿਰੀ ਤੇ ਇਹਨੂੰ ਬਹੁਤ ਮਿੱਠੇ ਅੰਬ ਲੱਗਦੇ ਆ। ਐਤਕੀ ਨਾ ਇੰਨਾ ਜ਼ਿਆਦਾ ਨਾ ਇਹ ਫਰੂਟਾਂ ਨਾਲ ਭਰਿਆ ਪਿਆ ਨਾ, ਜਦੋਂ ਅੰਬ ਲੱਗਣਗੇ ਨਾ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਹੈਗਾ ਇਹ ਖੇਤਾਂ ਦਾ ਵਿਊ ਤੇ ਬਹੁਤ ਵਧੀਆ ਲੱਗਦਾ, ਠੰਡੀ ਠੰਡੀ ਹਵਾ ਏ। ਤੇ ਹੁਣ ਇੱਧਰ ਅਸੀਂ ਵਾਹਾਈ ਵੀ ਸਬਜ਼ੀਆਂ ਵੀ ਲਾਈਆਂ ਹੋਈਆਂ ਨੇ ਤੇ ਬਹੁਤ ਵਧੀਆ ਲੱਗਦਾ ਏ ਤੇ ਖੇਤਾਂ ਦੇ ਵਿੱਚ ਆ ਕੇ ਦਿਲ ਖੁਸ਼ ਹੋ ਗਿਆ ਏ। ਤੇ ਹੁਣ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੀਕੂ ਨੂੰ ਵੀ ਕਰਤੀ।